ਵੱਲਾਹ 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 ਜਮਨ ਪਰਵਾਰੀ ਨੂੰ ਚਾਹਤ ਵੱਲਾਹ ਵੱਲਾਹ ਚਲੋ ਵੀ ਪਰਵਾਰੀ ਸਾਹਿਬ ਨੂੰ ਜਲਦੇ ਆਪਾਂ ਆ ਸਾਰਾ ਗੋਆ ਨੂੰ ਤਾਂ ਮਰਦਾ ਸਾਰਾ ਗਰੂਪ ਨੇ ਆਪਣੇ ਕੋਲ ਪਰਵਾਰੀ ਮਰਦਾ ਬੋਲ ਮਰਦਾ ਮਨੀਆਂ ਦਾ ਕਹਿਦਾ ਵੀ ਉਹੀ ਕਹੀ ਜਾਂ ਮੇਰੇ ਕਹਾਂ ਸਾਬੇ ਨੇ ਗੰਤ ਚੱਕਿਆ ਗਿਆ ਪਹਿਲੀ ਸਰਕਾਰਾਂ ਸਾਫ ਦੀ ਗੰਤ ਦਾ ਹੁਣ ਪਿਆ ਹੁਣ ਆਖੇ ਮਾਨਕੇ ਵੀ ਰੋਣ ਆਣਾ ਸਾਤ ਦਿਨ ਆਏ ਜੀ ਤੁਹਾਨੂੰ ਆਏ ਨਹੀਂ ਬੁਲਾਦੀ ਜੇ ਕੰਮ ਸਹੀ ਹੈ ਜਾਂ ਦੱਸੋ ਮੇਰਾ ਨਾਮ ਚਮਨ ਲਾਲ ਹੈ ਤੁਹਾਡੇ ਉੱਪਰ ਕੁੜ ਦਿਨ ਪਹਿਲਾਂ ਇੰਸਪੈਕਟਰ ਮੰਗਲ 7 ਲੱਖ ਮੰਗਣ ਦੇ ਅਗਿਆਨ ਲੱਗੇ ਠੀਕ ਹਨ ਚਲੋ ਸਿਰ ਉਹ ਅਗਿਆਨ ਝੂਠੇ ਸੀਗੇ ਬਿਲਕੁਲ ਹੀ ਝੂਠੇ ਸੀਗੇ ਉਹ ਇੰਤਕਾਲ ਸੀਗਾ ਜਿਹੜਾ ਉਹ ਬਹੁਤ ਹੀ ਡਰਾ ਧਮਕਾ ਕੇ ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਤੇ ਜਿਹੜਾ ਉਹ ਇੰਤਕਾਲ ਆ ਉਹ ਦਰਜ ਕਰਨੀ ਹੋ ਗਈ ਨਹੀਂ ਸੀਗਾ ਪਹਿਲੀ ਗੱਲ ਤੇ ਉਹ ਚੇਲੇ ਦੀ ਸੀਗੀ ਆਪਣੀ ਜ਼ਮੀਨ ਸੀਗੀ ਡੇਰੇ ਦੀ ਉਹ ਚੇਲੇ ਤੋਂ ਚੇਲੇ ਅੱਗੇ ਤੇਲੇ ਤੋਂ ਤੇਲੇ ਟਰਾਂਸਫਰ ਹੋ ਰਹੀ ਸੀਗੀ ਠੀਕ ਹੈ ਜੀ ਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਆ ਸੀਗਾ ਬਤਨ ਤੁਹਾਡਾ ਇਲਜ਼ਾਮ ਕਿਉਂ ਲਗਾਇਆ? ਹਾਂਜੀ ਇਲਜ਼ਾਮ ਕਿਉਂ ਲਗਾਇਆ ਜੀ ਤੁਹਾਡੇ ਉਹ ਇਲਜ਼ਾਮ ਅਸਲੀ ਲਗਾਇਆ ਗਿਆ ਕਿਉਂਕਿ ਅੰਤਰਾਲ ਦੱਜ ਹੋ ਗਿਆ ਤੇ ਜਦੋਂ ਉਹਦੇ ਚ ਕੁਰਸੀ ਨਾਮਾ ਤਸਦੀਕ ਕਰਨਗੇ ਸੀ ਕੋਈ ਆ ਰਿਹਾ ਤੇ ਪਲੱਸ ਡੇਰੇ ਦੀ ਜ਼ਮੀਨ ਹੋਣ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾ ਮਨਜ਼ੂਰ ਕਰਤਾ ਠੀਕ ਹੈ ਜੀ ਜਦੋਂ ਨਾ ਮਨਜ਼ੂਰ ਹੋਇਆ ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚੀ ਵੇਚ ਰੁੱਕੇ ਸੀਗੇ ਦਾ ਨਾ ਬਿਆਨਾ ਕਰਾ ਕੇ ਤੇ ਹੜਤਾਲ ਦੇ ਬੈਠੇ ਹੋ ਕਿ ਅੱਜ ਉਹ ਤਾਂ ਨਹੀਂ ਰਹਿਣਾ ਅੱਜ ਸਾਡਾ ਇਹ ਫੈਸਲਾ ਹੋਇਆ ਹੈ ਵੀ ਉਹਨਾਂ ਨੇ ਮਾਫੀ ਮੰਗੀ ਆ ਪੂਰੀ ਬਡਵਾਰ ਯੂਨੀਅਨ ਤੋਂ ਮਾਫੀ ਮੰਗੀ ਆ ਕਿ ਅਸੀਂ ਤੁਹਾਡੀ ਸ਼ੋਭੀ ਖਰਾਬ ਕਰਨ ਲਈ ਇਹ ਕੰਮ ਕੀਤਾ ਸੀਗਾ ਅੱਜ ਹੜਤਾਲ ਵਾਪਸ ਲੈ ਰਹੇ ਹਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕਿ ਨਹੀਂ ਤੁਹਾਡੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕੋਈ ਮੈਂ ਤਾਂ ਤੁਹਾਡਾ ਜੀ ਨਾਮ ਦੱਸੋ ਮੇਰਾ ਨਾਮ ਰਤਿੰਦਰ ਸਿੰਘ ਆ ਜੀ ਪ੍ਰਧਾਨ ਦੀਰੇਗਨੂ ਬਡਵਾਰ ਯੂਨੀਅਨ ਤਸੀਲ ਸਮਰਾਲਾ ਕੀ ਕਹਣਾ ਚਾਹੁੰਦੇ ਹੋ ਅੱਜ ਦੇ ਮਾਮਲੇ ਵਿੱਚ ਬਾਫੀ ਦਾ ਮਾਮਲਾ ਹੋ ਗਿਆ ਕਿ ਕੀ ਕਰਤੀ ਬਾਫੀ ਨਾਮ ਦੇ ਵਿੱਚ ਇਹ ਆ ਜੀ ਪਿਛਲੇ 2-3 ਦਿਨਾਂ ਦੇ ਵਿੱਚ ਜਿਹੜਾ ਮਾਨਕੀ ਬੰਦੇ ਦੇ ਵਿੱਚ ਇੱਕ ਅੰਤਕਾਰ ਆਇਆ ਸੀਗਾ ਚੇਲੇ ਦੀ ਵਿਰਾਸਤ ਵਾਲਾ ਉਹਦੇ ਵਿੱਚ ਇਹ ਵਿਰਾਸਤ ਸੀ ਜਿਹੜੀ ਗਲਤ ਸੀ ਕੁਝ ਕੋਸ਼ਕ ਵਿਅਕਤੀ ਇਹਨੂੰ ਆਪਣਾ ਗਲਤ ਤਰੀਕੇ ਦੇ ਨਾਲ ਆਪਣੇ ਨਾਮ ਕਰਾ ਕੇ ਜਿਹੜਾ ਅੱਗੇ ਕੁਝ ਮਨਸਾਹੀ ਉਹਨਾਂ ਦੀ ਕਰਵਾਉਣਾ ਚਾਹੁੰਦੇ ਸੀਗੇ ਕੰਮ ਉਹ ਗਲਤ ਸੀ ਜਿਸ ਕਰਕੇ ਉਹ ਅੰਤਕਾਰ ਨਾਮਨਜ਼ੂਰ ਹੋ ਗਿਆ ਜਿਸ ਕਰਕੇ ਅਸੀਂ ਸਟ੍ਰਾਈਕ ਵੀ ਕੀਤੀ ਸੀਗੀ ਉਨਾਂ ਨੇ ਬਿੜਵਾਰੀਆਂ ਦਾ ਜਿਹੜਾ ਅਕਸਰ ਖਰਾਬ ਕੀਤਾ ਸੀਗਾ ਪਰ ਸਾਡੇ ਮਾਨਯੋਗ ਐਸ.ਡੀ.ਐਮ. ਸਾਹਿਬ ਰਜਨੀਸ਼ ਰੋੜਾ ਜੀ ਤੇ ਹਰੀਸ਼ ਸਮਾਰਦੀ ਆਪਣੇ ਨਾਇਬ ਤਸਿਲਲਾ ਸਾਹਿਬ ਇਹਨਾਂ ਨੇ ਸਾਨੂੰ ਉਹਦੇ ਬੁਲਾ ਕੇ ਉਹਨਾਂ ਬੰਦਿਆਂ ਨੂੰ ਵੀ ਬੁਲਾਇਆ ਉਹ ਬੰਦਿਆਂ ਨੇ ਗਲਤੀ ਮੰਨੀ ਆ ਆਪਣੀ ਤੇ ਉਹ ਉਹ ਕਹਿੰਦੇ ਵੀ ਸਤੋਂ ਜ਼ਿਆਦਾ ਭਾਵੁਕ ਹੋ ਕੇ ਜਾਂ ਕਿਸੇ ਦੇ ਕਹਿਣ ਤੇ ਜੋ ਵੀ ਕੀਤਾ ਉਹ ਆਪਣੀ ਗਲਤੀ ਮੰਨ ਚੁੱਕੇ ਨੇ ਹੁਣ ਤੇ ਅੱਗੇ ਤੋਂ ਉਹਨਾਂ ਨੇ ਇਹ ਵੀ ਮੰਨਿਆ ਕਿ ਅੱਗੇ ਤੋਂ ਦਫ਼ਤਰਾਂ ਦੇ ਵਿੱਚ ਜਾ ਕੇ ਇਹੋ ਜਿਹਾ ਕਿਸੇ ਵੀ ਬੁੜਾਈ ਨਾਲ ਮਤਲਬ ਕੋਈ ਭੱਦੀ ਸ਼ਬਦਾਵਲੀ ਨਹੀਂ ਵਰਤਣਗੇ ਗਲਤ ਕੰਮ ਲਈ ਨਹੀਂ ਆਉਣਗੇ ਤੇ ਪਿਛਲੇ 4 ਦਿਨਾਂ ਦਾ ਜਿਹੜਾ ਡਰਾਮਾ ਖੇਡਿਆ ਜਾ ਰਿਹਾ ਹਾਂਜੀ ਲੋਕਾਂ ਦਾ ਨੁਕਸਾਨ ਹੈ ਉਹਦੀ ਪਰਪਾਈ ਕਾਲੀ ਕਰੂਗਾ ਦੇਖੋ ਜੀ ਜਿਹੜੀ ਸਟ੍ਰਾਈਕ ਅਸੀਂ ਕਰੀ ਸੀ ਅਸੀਂ ਵੀ ਨਹੀਂ ਚਾਹੁੰਦੇ ਵੀ ਆਪਾਂ ਇਹੋ ਜਿਹਾ ਕੰਮ ਕਰੀਏ ਪਰ ਇੱਕ ਮਜਬੂਰੀ ਬਣ ਜਾਂਦੀ ਆ ਜਦੋਂ ਕੋਈ ਵੀ ਕਿਸੇ ਵੀ ਫਟਵਾਰੀ ਨਾਲ ਐ ਜਾਂ ਕੋਈ ਬਦਸਲੂਕੀ ਹੁੰਦੀ ਆ ਗਲਤ ਕੋਈ ਗਾੜੀ ਖਲੋਚ ਕਰਦਾ ਹਨਾ ਤਾਂ ਅਸੀਂ ਹੁਣ ਜਿਹੜੀ ਸਟ੍ਰਾਈਕ ਆ ਉਹ ਬੱਸ ਲਵਾਂਗੇ ਤੇ ਜਿਹੜਾ ਕੰਮ ਆਪਣਾ ਬਿਲਕੁਲ ਆਮ ਨਾਰਮਲ ਦਿਨਾਂ ਦੇ ਵਾਂਗ ਆ ਜਿਹੜਾ ਕੀਤਾ ਜਾਂਦਾ ਹੈ। ਹਾਂ ਭਾਈ ਮਾਫੀ ਨਾ ਮੈਨਾਂ ਟੁੱਟਾ ਦਾ ਹੱਲ ਹੋ ਗਿਆ। ਸਾਥੀ ਅੰਕੀ ਸਰ ਸਰ ਦਾ ਰੈਕ ਮੀਟਿੰਗ ਰੱਖੀ ਹੈ ਜੀ ਇਹਨਾਂ ਦਾ ਇਹ ਮਾਡਲ ਸੀ ਹੈ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਅੱਜ ਤੋਂ 3 ਦਿਨ ਪਹਿਲਾਂ ਇੱਕ ਤਸਵੀਲ ਦਫਤਰ ਦੇ ਵਿੱਚ ਘਟਨਾ ਹੋਈ ਸੀ ਮਾਨਕੀ ਪਿੰਡ ਦੇ ਜਿਹੜੇ ਕੁਝ ਮਛਿੰਦੇ ਸੀਗੇ ਉਹਨਾਂ 'ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਸਾਡੇ ਪਟਵਾਰੀ ਤੇ ਵੀ ਉਹਨੇ 7 ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਇੰਤਕਾਲ ਦਰਜ ਕਰਨ ਦੇ ਬਦਲੇ ਜਦੋਂ ਤੱਥ ਨੂੰ ਕੋਖ ਹੈਗਾ ਤਹਿਸੀਲਦਾਰ ਸਾਹਿਬ ਹਰੀਸੀ ਵੱਲੋਂ ਤੇ ਪਾਇਆ ਗਿਆ ਵੀ ਉਹ ਇੱਕ ਡੇਰੇ ਦੀ ਲੈਣ ਸੀਗੀ ਜਿਹਦਾ ਉਹ ਆਪਣਾ ਬਰਸਤ ਦਾ ਇੰਤਕਾਲ ਕਰਵਾਉਣਾ ਚਾਹੁੰਦੇ ਸਨ ਅਸੀਂ ਸਾਰੇ ਜਾਣਦੇ ਆ ਰੇਵੀ ਵਾਲੇ ਤੇ ਬਿਹਤਰ ਜਾਣਦੇ ਨੇ ਡੇਰੇਆਂ ਦੀ ਲੈਂਡ ਜਿਹੜੀ ਏ ਉਹ ਚੇਲਾ ਤੋਂ ਮੰਤ ਤੋਂ ਚੇਲੇ ਨੂੰ ਅੱਗੋਂ ਤਾਸ ਰੋਣਦੀ ਉਹ ਸਿਰਫ ਕੇ ਟੇਕਰ ਹੁੰਦਾ ਵੇ ਉਹ ਚੇਲਾ ਬਾਤਮਾ ਮੰਦਾ ਵੇ ਉਹ ਮਾਲਕ ਨਹੀਂ ਹੋ ਸਕਦਾ 댓 ਇਜ਼ ਓਨਲੀ ਮੈਨੇਜਰ ਸੋ ਇਹ ਬੰਦੇ ਚਾਹੁੰਦੇ ਸਨ ਕਿਸੇ ਤਰੀਕੇ ਜਮੀਨ ਜਿਹੜੀ ਏ ਉਹਨਾਂ ਦੇ ਨਾਂ ਤੇ ਚੜ ਜਵੇ ਤੇ ਅੱਗੋਂ ਉਹ ਡੀਲਰਾਂ ਦੇ ਰਾਹੀਂ ਉਹ ਜਿਹਨਾਂ 86 ਗੱਡੀ ਵੀ बेच ਕੇ ਇਹਨੂੰ ਵਾਚ ਵੇਟ ਕੇ ਖਾਸ ਕਰਨ ਸੋ ਬੇਸਿਕਲੀ ਡੇਰੇ ਦੀ ਲੈਂਡ ਨੂੰ ਹੜਪਣਾ ਚਾਹੁੰਦੇ ਸਨ ਜਦੋਂ ਤੁਸੀਂ ਪਟਵਾਰੀ ਸਾਹਿਬ ਨੇ ਇਸ ਤੋਂ ਇਨਕਾਰੀ ਕੀਤੀ ਏ ਜੋ ਅੱਜ ਜਿਵੇਂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਲਿਖ ਕੇ ਵੀ ਦੇ ਰਹੇ ਨੇ ਵੀ ਅਸੀਂ ਸੋਚਿਆ ਸੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਬਲ ਕ੍ਰਪਸ਼ਨ ਅਗੇਂਸਟ ਮੁਹਿੰਮ ਜਾਰੀ ਕੀਤੀ ਗਈ ਹੈ ਇਹ ਆਪਾਂ ਉਸੇ ਲੜੀ ਦੇ ਵਿੱਚ ਪਟਵਾ ਰਹੀ ਆ ਤਸੀਲਦਾਰ ਨੂੰ ਡਰਾ ਕੇ ਇਹ ਜ਼ਮੀਨ ਦਾ ਇੰਤਕਾਲ ਕਰਾ ਲਾਂਗੇ ਤੇ ਫਿਰ ਵੇਚ ਵਟ ਕੇ ਖਾ ਲਾਂਗੇ ਇਹ ਉਹਨਾਂ ਦਾ ਮੋਟਿਵ ਸੀ ਜੋ ਉਹ ਅੱਜ ਉਹ ਕਹਿ ਕੇ ਗਏ ਨੇ ਪਹਿਲਾਂ ਜਿਹੜੀ 1996 ਦੀ ਹੋਈ ਹੋਈ ਹੈ ਉਹ ਤੋਂ ਸੇ ਨਹੀਂ 1996 ਨਹੀਂ ਇਸ ਤੋਂ ਪਹਿਲਾਂ 2019 ਦੇ ਵਿੱਚ ਰਜਿਸਟਰੀ ਹੋਈ ਹੈ ਉਹ ਤਸੀਲਦਾਰ ਸਾਹਿਬ ਉਹਦੀ ਹੜਤਾਲ ਕਰ ਰਹੇ ਨੇ ਬੀ ਹੋਰ ਇਸ ਤੀ ਕਨਾਲਾਤਾਂ ਵਿੱਚ ਹੋਈ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ ਇਹ ਇਸ ਤੋਂ ਮੈਂ ਹੋਰ ਦੱਸਣਾ ਚਾਹੁੰਦਾ ਹਾਂ ਸਰਕਾਰ ਦੀ ਇਹਦੇ ਵਿੱਚ ਕ੍ਰਪਸ਼ਨ ਅਗੇਂਸਟ ਮੰਸ਼ਾ ਬਿਲਕੁਲ ਕਲੀਅਰ ਹੈ ਪੰਜਾਬ ਸਰਕਾਰ ਕਲੀਅਰ ਹੈ ਇਹ ਇਸ ਤੋਂ ਪਹਿਲਾਂ ਇਹ ਬਚਿੰਡੇ ਜਿਹੜੇ ਆ ਮਾਨਯੋਗ ਐਮਐਲਏ ਸਾਹਿਬ ਹਲਕਾ ਵਿਧਾਇਕ ਜਿਹੜੇ ਕੋਈ ਵੀ ਇਹ ਸਭ ਉਹਦੇ ਆਇਸਾ ਮਨੇ ਕਹਿਆ ਤੁਸੀਂ ਥੋੜੇ ਬੋਤੇ ਪੈਸੇ ਇਹਨਾਂ ਨੂੰ ਦੇ ਦੋ ਜੇ ਕੋਈ ਮੰਗਦਾ ਵੇ ਤੇ ਫਿਰ ਆਪਾਂ ਇਹਨਾਂ ਨੂੰ ਵਿਜੀਲੈਂਸ ਕੋਲੋਂ ਫੜਾਵਾਂਗੇ ਸਰ ਇਹ ਉਸ ਤੋਂ ਬਾਅਦ ਵਿਧਾਇਕ ਦੇ ਖਿਲਾਫ ਵੀ ਮਾੜਾ ਚੰਗਾ ਬੋਲ ਕੇ ਉੱਥੋਂ ਵਾਪਸ ਆ ਗਏ ਆ ਜਿੱਥੋਂ ਇਹ ਕਲੀਅਰ ਕਟ ਹੁੰਦਾ ਵੇ ਕਿ ਕਿਸੇ ਪਟਵਾਰੀ ਨੇ ਪੈਸੇ ਨਹੀਂ ਸਰ ਮੰਗੇ ਇਹ ਵਡਾਏ ਸਾਹਿਬ ਦਾ ਸਰਕਾਰ ਦਾ ਰਸੂਖ ਯੂਸ ਕਰਕੇ ਅਫਸਰਾਂ ਨੂੰ ਬਦਨਾਮ ਕਰਕੇ ਰੋਲਾ ਪਾ ਕੇ ਗਲਤ ਤਰੀਕੇ ਨਾਲ ਗਲਤ ਕਰਾਣਾ ਨਾਲ ਸਿਰਫ ਮੋਟਿਵ ਸੀ ਉਹ ਮੋਟਿਵ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ ਸਰ ਹੁਣ ਕੀ ਨੇ ਕਰਦੇ ਹੋਗੇ ਜੋ ਨੀਮਨ ਸਾਹਿਬ ਤਹਿਸੀਲਾ ਸਾਹਿਬ ਲੈ ਕੇ ਦੇਣਗੇ ਉਸ ਤੋਂ ਸਰ ਬੰਦੀ ਕਰ ਦੇ ਵਿੱਚ ਲੱਗੇ ਜੀ ਮਾਫੀ ਦੀ ਗੱਲ ਆ ਰਹੀ ਹੈ ਜੀ ਵਿੱਚੋਂ ਉਹ ਕੀ ਗੱਲ ਹੈ ਜੀ ਮਾਫੀ ਜੀ ਉਸੇ ਸਬੰਧ ਵਿੱਚ ਆਏ ਸਨ ਜੀ ਅਸੀਂ ਗਲਤ ਹੋ ਗਏ ਸਾਨੂੰ ਭਾਵੇਂ ਹੋ ਗਏ ਪਿੰਡ ਦੇ ਕੁਝ ਲੋਕਾਂ ਨੇ ਸਤਾਨ ਨਹੀਂ ਬੰਦਿਆ ਨੇ ਇਹਨੂੰ ਪਰਮਾਤਮਾ ਵੀ ਤੁਸੀਂ ਇਦਾਂ ਦੀ ਗੱਲ ਕਹਿ ਦਿਓ ਵੀ ਅਫਸਰਾਂ ਨੇ ਪੈਸੇ ਮੰਗੇ ਤਹਿਸੀਲਦਾਰ ਨੇ ਜਾਂ ਨੈਪਸੀਲਰ ਨੇ ਜਾਂ ਪਟਵਾਰੀ ਨੇ ਪੈਸੇ ਮੰਗੇ ਆ ਇਹ ਡਰ ਦੇ ਮਰਦ ਦੇ ਇਤਖਾਲ ਕਰ ਦਿੰਦੇ ਤੁਹਾਡਾ ਪਰ ਜਿਹੜੇ ਸਾਡੇ ਤਹਿਸੀਲਦਾਰ ਨੇ ਨੈਪਸੀਲਾ ਫਰੀਦ ਸਿੰਘ ਜੀ ਨੇ ਜਾਂ ਜਿਹੜਾ ਸਾਡਾ ਪਟਵਾਰੀ ਉਹ ਬਿਲਕੁਲ ਨਵਾਂ ਵਿਸ਼ੇਸ਼ਤ ਮਹੀਨਾ ਦਾ ਉਹਨਾਂ ਨੇ ਬਿਲਕੁਲ ਜੋ ਨੀਮਨ ਸਰ ਬੰਦੀ ਕਰਦੇ ਕਿਤੇ ਦਿਨ ਦੇ ਟਿਕਾਲੇ ਦਾ ਨਾਮ ਜੁਰ ਆਲਰੇਡੀ ਕੀਤਾ ਹੋਇਆ ਹੈ ਦੇਖੋ ਜਿਹੜੇ ਸਿਰਚਾਰ ਦੇ ਨਾਮ ਦੇ ਡਰਾਮਾ ਕਰ ਰਿਹਾ ਇਹਨਾਂ ਕੋ ਲੋਕਾਂ ਨਾਲ ਕਿਸਾਨੀ ਹੋਇਆ ਬਸ ਹੰਕਾਰ ਕੰਮ ਤੇ ਵਿਰੋਧ ਵੀ ਪਈ ਹੈ ਇਹ ਗੱਲ ਕੀ ਹੈ ਬਿਲਕੁਲ ਤੁਸੀਂ ਸਾਹਿਬ ਨੇ ਇਹ ਲਿਖ ਕੇ ਜੋ ਵੀ ਭੇਜਣਗੇ ਡੀਸੀ ਸਾਹਿਬ ਨੂੰ ਨੀਮਨ ਸਾਹਿਬ ਬੰਦੀ ਕਰ ਲਈ ਅਮਲ ਚਾਏਗੀ ਜਿਹੜੀ ਮਾਫੀ ਦੀ ਗੱਲ ਕੀਤੀ ਹੈ ਕਾਨੂੰਨ ਮੁਤਾਬਕ ਸਹੀ ਹੋਊਗੀ ਦੇਖੋ ਕਾਨੂੰਨ ਅਨੁਸਾਰ ਨੇ ਜੋ ਤੁਸੀਂ ਸਾਹਿਬ ਲਿਖ ਕੇ ਦੰਗੇ ਉਹ ਤਾਂ ਨੀਮਨ ਸਾਹਿਬ ਹੋਏਗੀ ਮਾਫੀ ਦੀ ਜਿਹੜੀ ਗੱਲ ਆਈ ਹੈ ਵੀ ਇਹ ਕਿੰਨੇ ਸਾਲ ਵੀ ਗਲਤੀ ਹੋ ਗਈ ਹੈ ਵੀ ਅਸੀਂ ਕਿਸੇ ਦੀ ਇਮੇਜ ਖਰਾਬ ਕੀਤੀ ਹੈ ਜਾਂ ਕਿ ਲੋਨਾਂ ਦੀ ਕਿਸੇ ਨੂੰ ਸਮਝਾਇਆ ਵੀ ਤੁਸੀਂ ਇਹ ਗਲਤ ਕਰ ਰਹੇ ਹੋ ਕਿ ਕਿਸੇ ਦਾ ਨੁਕਸਾਨ ਜਿਹੜਾ ਇੱਕ ਬੰਦਾ ਉਹ ਜਿੰਨੇ ਕੁ ਤੱਕ ਕੋ ਪੈਸਾ ਮੰਗਿਆ ਹੀ ਨਹੀਂ ਤੁਸੀਂ ਉਹਨਾਂ ਨੂੰ ਨੁਕਸਾਨ ਕਰੋਗੇ ਨੌਕਰੀ ਨਾਲ ਨੁਕਸਾਨ ਉਸ ਕਰਾਵੇ ਤੇ ਫਿਰ ਕਿਤੇ ਇਹਨਾਂ ਦੇ ਸੁਰਤ ਆਈਏ ਤੇ ਹੁਣ ਆਖਦੇ ਸੜਕੋ ਗਲਤੀ ਹੋ ਗਈ ਹੈ ਤੇ ਮੈਂ ਉਸ ਸਮੇਂ ਦਾ ਮਾਫੀ ਮੰਗਣ ਦੇ ਪਿੱਛੇ ਮੋਟਿਵ ਹੈ ਜਿਹੜਾ ਜ਼ਮੀਨ ਕਿਸੇ ਨਾ ਕਿਸੇ ਦਾ ਇਨਕਾਰ ਦਾਦਾ ਉਹ ਕਹਿੰਦੇ ਜ਼ਮੀਨ ਸੜਕੋ ਜਿਹੜੀ ਡੇਰੇ ਜ਼ਮੀਨ ਹੈ ਸਰਕਾਰ ਕਦੇ ਵਾਪਸ ਮੇਰੇ ਕੋਲ ਡਰਦੇ ਡਰਦੇ ਇਵੇਂ ਮੇਰੇ ਕਰਦੇ ਨਹੀਂ ਕਿ ਮੈਂ ਪਹਿਲਾਂ ਤੁਹਾਨੂੰ ਲਿਖ ਚੁੱਕਾ ਹਾਂ ਦੱਸ ਚੁੱਕਾ ਹਾਂ ਫਾਇਦਾ ਕੀ ਇਹ ਤਾਂ ਜੀ ਨਾਮ ਦਾ ਤਾਂ ਪ੍ਰਾਈਸ ਜੀ ਮਾਰੇ ਪੱਤੀ ਦੀ ਤੀਨ ਦੇ ਪੜਵਾਰੀਆਂ ਨੇ ਸਭ ਤੋਂ ਜ਼ਮੀਨ ਦੇ ਕਾਜੀ ਮੰਗਲ ਅੱਜ ਦਫ਼ਤਰ ਅਧਿਕਾਰੀ ਜੀ ਅਸੀਂ ਮਾਨਕੇ ਵਾਲੇ ਵੀ ਰਵਾਨਾ ਨਾ ਸੱਤ ਦਿਨ ਆਏ ਜੀ ਤੁਹਾਨੂੰ ਐ ਨਹੀਂ ਪਤਾ ਜੀ ਕਿ ਕੰਮ ਸਹੀ ਹੈ ਜਾਂ ਗਲਤ ਹੈ 8-9 ਮਹੀਨੇ ਦੇ ਇਹ ਕਹਿੰਦੇ ਜੀ ਅਸੀਂ ਫਿਰਦੇ ਹਾਂ ਸੀ ਇਹਨਾਂ ਦੀ ਮਦਦਗਾਰ ਨਹੀਂ ਜੀ ਸਾਨੂੰ ਐ ਨਹੀਂ ਪਤਾ ਜੀ ਕਿ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਇਹ ਤੁਸੀਂ ਦੱਸ ਤੇ ਕਰ ਰਹੇ ਹੋ ਤੁਸੀਂ ਕਹਿੰਦੇ ਜੀ ਤੁਸੀਂ ਗੁਰਦੁਆਰਾ ਸਾਹਿਬ ਦੇ ਜਲ ਸਰ ਸਾਨੂੰ ਐ ਨਹੀਂ ਪਤਾ ਜੀ ਕਿ ਇਹ ਕੰਮ ਲੀਗਲ ਹੈ ਕਿ ਅਨਲੀਗਲ ਹੈ ਤਾਂ ਕਰਕੇ ਅਸੀਂ ਜੋਸ਼ਚ ਬੋਲੇ ਜੋਸ਼ਚ ਬੋਲेंगी ਉਹਦੇ ਵਿਰੈਤ ਕੋਲ ਜਾਮ ਲਗਾਈ ਸੀ ਸਾਡੀ ਸੰਗਤ ਉਹ ਸਰ ਅਸੀਂ ਆਪਣੇ ਸ਼ਬਦ ਵਾਪਸ ਲੈਣੇ ਸਤ ਜੋਸ਼ਚ ਬੋਲੇਗੇ ਪਤਾ ਹੀ ਨਹੀਂ ਲੱਗੇ ਹੁਣ ਉਸ ਤੋਂ ਕਰਾ ਲੈਣੀ ਜੀ 0500 ਕਹੀਦਾ ਇਹਨੋ ਦਾ ਮਰਨ ਮਜੀਤ ਸਿੰਘ ਜੀ ਕਿਹੜਾ ਪਿੰਡ ਮਾਨਕੀ ਜੀ ਕੀ ਮਸਲਾ ਵੈੜਾ ਮਸਲਾ ਇੰਤਕਾਲ ਦਾ ਸੀਗਾ ਜੀ ਦੋ ਸਰਕਾਰ ਨੇ ਕ੍ਰਾਪਸ਼ਨ ਦੇ ਖਿਲਾਫ ਮਹਮ ਵੱਡੀ ਹੋਈ ਆਈ ਤੇ ਅਸਲ ਦੇ ਵਿੱਚ ਉਹ ਇੰਤਕਾਲ ਨੂੰ ਡਰਾ ਤੰਗਾ ਕੇ ਦੁਬਾਰਾ ਕਰਾਉਣਾ ਚਾਹੁੰਦੇ ਸੀਗੇ ਦਵਾ ਦੇ ਪਾ ਕੇ ਉਹ ਲੈ ਦਾ ਨਹੀਂ ਸਰ ਕੋਈ ਗੱਲ ਨਹੀਂ ਹੈ ਜੀ ਜਿਹੜਾ ਜਿਹੜਾ ਡਰਾਮਾ ਕੀਤਾ ਕੱਲ੍ਹ ਵਾਸਤੇ ਕੀਤਾ ਨਹੀਂ ਸਰ ਕੋਈ ਡਰਾਮਾ ਨਹੀਂ ਹੈਗਾ ਜੀ ਉਹ ਸਾਨੂੰ ਮੰਨ ਲਓ ਜੀ ਕਿ ਕਿਸੇ ਸ਼ਰਾਰਤੀ ਬੰਦੇ ਦਾ ਪ੍ਰੈਸ਼ਰ ਲਾ ਲਓ ਜੀ ਉਹ 200000 ਹੋ ਗਿਆ ਨਹੀਂ ਬੰਦਾ ਕੋਣ ਨਹੀਂ ਨਹੀਂ ਸਰ ਕਿਸੇ ਦਾ ਨਾਉ ਨਹੀਂ ਲੈਣਾ ਚਾਹੁੰਦੇ ਜੀ ਅਸੀਂ ਤੁਹਾਨੂੰ ਪੈਸੇ ਵਾਲੀ ਗੱਲ ਕਿਹਨੇ ਲਿਆਂdu ਕਿਹਾ ਸੀ ਨਹੀਂ ਉਹ 7 ਲੱਖ ਕਿਸੇ ਸ਼ਰਾਰਤੀ ਬੰਦੇ ਦਾ ਹੀ ਕੰਮ ਸੀ ਉਹ 7 ਲੱਖ ਨੂੰ ਬੜਾ ਉਤਸ਼ਾਹ ਆ ਲਿਆ ਉਹ 7 ਲੱਖ ਮੰਗਿਆ ਸੀ ਬਟਵਾ ਲਈ ਨਹੀਂ ਸਰ ਉਹਨੇ ਕੁਛ ਨਹੀਂ ਕੋਈ ਰਪਿਆ ਨਹੀਂ ਮੰਗਿਆ ਇਹ ਤੇ ਹੁਣ ਤੁਸੀਂ ਅੱਜ ਕੀ ਕਰਨਾ ਹੈ ਅਗਰ ਹੀ ਮਾਫੀ ਮੰਗਣਾ ਚਾਹੁੰਦੇ ਆ ਜੀ ਕੋਈ ਗੱਲ ਨਹੀਂ ਸਾਥੋਂ ਗਲਤੀ ਹੋ ਗਈ ਭਾਫ ਕੋ